ਵੀ ਬੰਦਾ ਜਾਂ ਤਾਂ ਜੇਲ੍ਹ 'ਚ ਹੋਵੇ ਤੇ ਜਾਂ ਸ਼ਹੀਦੀ ਪ੍ਰਾਪਤ ਕਰ ਜੇ, ਫੇਰ ਅਸੀਂ ਕਹਾਂਗੇ ਨਾ ਪਹਿਰਾ ਦੇਵਾਂਗੇ ਠੋਕ ਕੇ।
ਹਾਂ ਜੀ।
ਉਦੋਂ ਪਹਿਲਾਂ ਅਸੀਂ ਪਰਖਣ 'ਚ ਹੀ ਕੱਢ ਦਿੰਦੇ ਆ। ਅਕਾਲੀ ਮਾੜੇ, ਕਾਂਗਰਸੀ ਚੁਣ ਲਓ, ਫਿਰ ਕਾਂਗਰਸੀ ਤੇ ਅਕਾਲੀ ਦੋਨੇ ਮਾੜੇ, ਫਿਰ ਆਹ ਚੁਣ ਲਓ। ਅਸੀਂ ਗੁੱਸੇ 'ਚ ਹਰਾਈ ਤਾਂ ਜਾਂਦੇ ਆ, ਪਰ ਅਗਲਾ ਜਿਹੜਾ ਬਣਾਉਣੇ ਉਹ ਉਦੋਂ ਵੀ ਖੱਚ ਨਿਕਲਦਾ। ਆ ਕੇ ਇੱਕ ਵਾਰੀ ਭਾਈ ਖਾਲਸੇ ਦਾ ਤਪ ਵੇਖ ਲਓ, ਆ ਕੇ ਉਹ ਜਗ੍ਹਾ ਵੇਖ ਲਓ ਜਿੱਥੇ ਉਹ ਬੈਠਾ ਹੈ। ਥੱਲੇ ਪੁਲਿਸ ਵੀ ਹੈ, ਸਾਰੀ ਦੁਨੀਆ ਨੂੰ ਵੀ ਦੀਦਾ ਹੈ, ਜਾ ਕਿਤੇ ਨਹੀਂ ਸਕਦਾ। ਤੁਸੀਂ ਹੁਣੇ ਉਹਦੀ ਆਵਾਜ਼ ਸੁਣੀ ਸੀ, ਚੜ੍ਹਦੀ ਕਲਾ ਕਿਹੋ ਜੀ ਹੈ। ਅੱਠ ਮਹੀਨੇ ਮੈਂ ਕਿਹਾ ਕਿਸੇ ਬੰਦੇ ਨੂੰ ਕੱਲੇ ਮੰਜੇ ਤੇ ਪਾ ਲਓ, ਕਮਰੇ 'ਚ ਕਹਿ ਦਿਓ ਚੱਲ ਤੂੰ ਰੋਕ ਲਾ, ਤੁਰ ਫਿਰ ਵੀ ਲੈ, ਅੱਧਾ ਕਮਲਾ ਹੋ ਜਾਊਗਾ। ਇਹਨੂੰ ਬਦਲ ਦੇ ਦੂਜਾ, ਉਹ ਪਹਿਲੇ ਵੀ ਤਾਂ ਆਹੀ ਚੰਦ ਚਾੜ ਕੇ ਹਟੇ ਆ, ਉਦੋਂ ਪਹਿਲੇ ਵੀ ਆਹੀ ਚੰਦ ਚਾੜ ਕੇ ਹਟੇ ਆ। ਹੁਣ ਉੱਥੇ ਬੈਠੇ ਬੰਦੇ ਦੀ ਇੱਕ ਦਾ ਗੁੱਸਾ ਸੀ, ਉਹ ਯਾਰ ਬੇਅਦਬੀਆਂ ਤਾਂ ਉਹਨਾਂ ਦੇ ਰਾਜ ਚ ਹੋਈਆਂ ਜਿਹੜੇ ਅੱਜਾਂ ਦੇ ਅਸੀਂ ਬਚਾਵਾਂਗੇ।
ਪਟਿਆਲੇ ਮਾਂ ਪਿਛਲੇ ਕਈ ਦਿਨਾਂ ਤੇ ਕਈ ਦਿਨਾਂ ਤੇ ਕਈ ਮਹੀਨਿਆਂ ਤੇ ਇੱਕ ਟਾਵਰ ਮੋਰਚਾ ਲੱਗਿਆ ਹੋਇਆ, ਜਿਸ ਨੂੰ ਲੈ ਕੇ ਬਹੁਤ ਵਾਰੀ ਸੰਗਤਾਂ ਨੂੰ ਬੇਨਤੀ ਕਰੀ ਗਈ ਕਿ ਇਕੱਠ ਹੋਵੇ, ਆਪਾਂ ਇਕੱਠੇ ਹੋਈਏ ਗੁਰੂ ਸਾਹਿਬ ਕੀ ਬੇਅਦਬੀ ਨੂੰ ਰੋਕਣ ਵਾਸਤੇ, ਚਾਹੇ ਗੁਰੂ ਸਾਹਿਬ ਕੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਕੀ ਬੇਅਦਬੀ ਕਹਿ ਲਈਏ, ਚਾਹੇ ਗੀਤਾ ਰਮਾਇਣ ਜਾਂ ਜਿੰਨੇ ਵੀ ਧਾਰਮਿਕ ਗ੍ਰੰਥ ਆ, ਸਾਰੇ ਕੀ ਬੇਅਦਬੀ ਨੂੰ ਰੋਕਣ ਵਾਸਤੇ ਇੱਕ ਜਿਹੜਾ ਪੂਰਾ ਮੋਰਚਾ ਲੱਗਿਆ ਹੋਇਆ।
ਬੰਦਾ ਬੜਾ ਦਿਲਦਾਰ ਬੰਦਾ ਬਹੁਤ ਘੈਂਟ ਬੰਦਾ। ਹੋਰ ਆਉਣਾ ਪੈਣਾ, ਆਉਣਾ ਪੈਣਾ ਮਾੜਾ ਮੋਟਾ ਤੇ ਕਰਾਂਗੇ ਤਾਂ ਹੀ ਕੁਝ ਚੱਲੇਗਾ।
ਭਾਈ ਗੁਰਜੀਤ ਸਿੰਘ ਖਾਲਸਾ ਜੀ ਪਿਛਲੇ ਤਕਰੀਬਨ ਸੱਤ ਅੱਠ ਮਹੀਨਿਆਂ ਤੇ ਟਾਵਰ ਕੇ ਉੱਪਰ ਬੈਠੇ ਆ, ਉਸ ਨੂੰ ਲੈ ਕੇ ਅੱਜ ਵੀ ਇੱਕ ਬਹੁਤ ਬੜਾ ਇਕੱਠ ਕਰਿਆ ਗਿਆ ਤਾਂ ਸੋ ਇਸ ਇਕੱਠ ਦੇ ਵਿੱਚ ਅੱਜ ਮਾਰੇ ਗੱਲ ਮੌਜੂਦ ਆ, ਕਿਸੇ ਵੀ ਜਾਣ ਪਛਾਣ ਕੇ ਮੁਹਤਾਜ ਨਹੀਂ ਹੈਗੇ Amitoj Mann ਜੀ। ਸੋ ਬਾਈ ਜੀ ਸਵਾਗਤ ਕਰਦੇ ਆ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਤੁਸੀਂ ਬਹੁਤ ਸਾਰੇ ਸੰਘਰਸ਼ ਦੇਖੇ, ਬਹੁਤ ਸਾਰੇ ਸੰਘਰਸ਼ ਜਿਹੜੇ ਮੈਂ ਕਹਾਂ ਵੀ ਥਾਰੀ ਹਾਜ਼ਰੀ ਤੇ ਬਾਅਦ ਸਫਲ ਵੀ ਹੋਏ। ਪੰਜਾਬ ਕੇ ਇੰਨੇ ਵੱਡੇ ਸੰਘਰਸ਼ਾਂ ਕੇ ਵਿੱਚ ਨੂੰ ਲੱਗਣ ਤੇ ਬਾਅਦ ਜਿਹੜਾ ਅੱਜ ਕੇ ਇਸ ਸੰਘਰਸ਼ ਕੇ ਵਿੱਚ ਆਪਾਂ ਬੈਠੇ ਆ, ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਇਸ ਬਾਤ ਨੂੰ ਕਿ ਅੱਜ ਦਾ ਜਿਹੜਾ ਸੰਘਰਸ਼ ਹੈ ਇਸਕੇ ਵਿੱਚ ਜਦ ਕਿ ਗੁਰੂ ਕੇ ਨਾਮ ਪਰ ਜੋ ਸੰਘਰਸ਼ ਹੋ ਰਿਹਾ ਵੀ ਗੁਰੂ ਕੀ ਬੇਅਦਬੀ ਰੋਕਣ ਵਾਸਤੇ, ਹੋਣਾ ਤਾਂ ਇਹੋ ਚਾਹੀਦਾ ਤਾਂ ਵੀ ਇਸ ਸੰਘਰਸ਼ ਕੇ ਵਿੱਚ ਬਹੁਤ ਲੋਕ ਵੱਡੀ ਗਿਣਤੀ 'ਚ ਜੁੜਦੇ, ਪਰ ਇਸ ਤੇ ਉਲਟ ਬਹੁਤ ਘੱਟ ਲੋਕਾਂ ਦੀ ਜਿਹੜੀ ਸ਼ਮੂਲੀਅਤ ਹੈ ਇਸ ਸੰਘਰਸ਼ ਦੇ ਵਿੱਚ ਦੇਖਣ ਨੂੰ ਮਿਲ ਰਹੀ ਆ। ਕੀ ਕਹਿਣਾ ਚਾਹੋਗੇ?
ਅਸਲ 'ਚ ਕੀ ਹੈ ਨਾ, ਅੱਜ ਜਿੰਨੇ ਲੋਕ ਆਏ ਨੇ ਉਹ ਆਪ ਮੁਹਾਰੇ ਆਏ ਨੇ। ਮੈਂ ਜਿਵੇਂ ਸਟੇਜ ਤੇ ਵੀ ਕਿਹਾ, ਇਹ ਕੋਈ ਫੜ ਕੇ ਨਹੀਂ ਲਿਆਂਦੇ ਕਿਤੋਂ ਵੀ, ਆਪਣੇ ਆਪ ਆਏ ਨੇ। ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਜਿਵੇਂ ਅਸੀਂ ਜਦੋਂ ਪਾਣੀਆਂ ਦਾ ਸੰਘਰਸ਼ ਲੜ ਰਹੇ ਸੀ ਤਾਂ ਅੰਮ੍ਰਿਤਸਰ ਵਾਲੇ ਕਹਿ ਰਹੇ ਸੀ ਸਾਡਾ ਐਡਾ ਮਸਲਾ ਨਹੀਂ, ਅੱਗੇ ਮਸਲਾ ਉੱਥੇ ਵੀ ਹੈ, ਤੁੰਗ ਢਾਬ ਉੱਥੇ ਵੀ ਹੈ। ਬਟ ਮੈਂ ਮੰਨ ਸਕਦਾ ਹਾਂ, ਪਰ ਗੁਰੂ ਦੇ ਮਾਮਲੇ 'ਚ ਨਾਨਕ ਲੇਵਾ ਸੰਗਤ, ਔਰ ਕੱਲਾ ਗੁਰੂ ਗ੍ਰੰਥ ਸਾਹਿਬ ਦਾ ਨਹੀਂ, ਭਗਵਤ ਗੀਤਾ ਵੀ ਹੈ, ਕੁਰਾਨ ਸ਼ਰੀਫ ਔਰ ਬਾਈਬਲ ਵੀ ਹੈ।
ਹੂੰ ਸਾਰੇ ਧਾਰਮਿਕ ਗ੍ਰੰਥ,
ਸੋ ਇਹ ਤਾਂ ਸਰਵ ਵਿਆਪੀ ਸਾਰੇ ਲੋਕ ਆਉਣੇ ਚਾਹੀਦੇ ਆ। ਉਹਦਾ ਕਾਰਨ ਹੈ ਸ਼ੇਰਾ ਕਿ ਬਹੁਤ ਸਾਰੇ ਚੀਜ਼ਾਂ ਧਰਮ ਦੇ ਨਾਂ ਤੇ, ਪੰਥ ਦੇ ਨਾਂ ਤੇ ਕੁਝ ਮੋਰਚੇ ਵੇਚੇ ਗਏ ਪਹਿਲਾਂ, ਤੇ ਲੋਕਾਂ 'ਚ ਇੱਕ ਹਲਕੀ ਜਿਹੀ ਬੇਇਤਬਾਰੀ ਹੈ, ਹਲਕੀ ਨਹੀਂ ਵੱਡੇ ਲੈਵਲ ਤੇ ਸੀ। ਬਟ ਅੱਜ ਤੁਸੀਂ ਜਿਹੜੀ ਸੰਗਤ ਤੁਸੀਂ ਵੇਖ ਕੇ ਅਜੇ ਨਿਰਾਸ਼ ਆ, ਅਸੀਂ ਖੁਸ਼ ਹੈ ਕਿ ਆਪ ਮੁਹਾਰੇ ਹੈ, ਇੰਨੀ ਗਰਮੀ 'ਚ ਹੈ, ਦੂਰੋਂ ਦੂਰੋਂ ਆਏ ਹੈ, ਲੀਡਰ ਵੀ ਆਉਣ ਲੱਗ ਗਏ ਨੇ। ਇਹ ਲੀਡਰ ਹੋਰ ਕਿਸੇ ਕੰਮ ਦੇ ਨਹੀਂ ਹੁੰਦੇ, ਪਰ ਟੈਂਪਰੇਚਰ ਪਤਾ ਲੱਗ ਜਾਂਦਾ ਕਿ ਲੋਕਾਂ 'ਚ ਗੱਲ ਸ਼ੁਰੂ ਹੋ ਗਈ ਤਾਂ ਆਏ ਨੇ। ਸੋ ਇਹ ਕੀ ਹੈ, ਉਹਨਾਂ ਦੇ ਕਰਨੀਆਂ ਪੁਰਾਣੇ ਜਿਨ੍ਹਾਂ ਨੇ ਵੇਚੇ, ਭਰਨੀਆਂ ਵਿਚਾਰੇ ਭਾਈ ਗੁਰਜੀਤ ਸਿੰਘ ਖਾਲਸਾ ਨੂੰ ਪੈ ਰਹੀਆਂ। ਅੱਠ ਮਹੀਨਿਆਂ ਦਾ ਤਪ ਉਹਨੂੰ ਕਰਨਾ ਪਿਆ ਜਿਹੜੇ ਪਹਿਲਿਆਂ ਨੇ ਕਾਨੂੰਨ ਮੋਰਚੇ ਵੇਚੇ ਸੀ ਉਹਨਾਂ ਕਰਕੇ। ਪਰ ਹੁਣ ਸੰਗਤ ਜੁੜਨ ਲੱਗ ਗਈ ਹੈ, ਅਸੀਂ ਵੀ ਬਾਅਦ ਚ ਜੁੜੇ ਆ, ਇਹ ਤਾਂ ਪਹਿਲਾਂ ਵਾਲੇ ਨੇ। ਇਹ ਹੁਣ ਸੰਗਤ ਦਾ ਵਿਸ਼ਵਾਸ ਵੱਧ ਰਿਹਾ ਹੈ ਔਰ ਜਿਹੜਾ ਤਪ ਜਿੱਡਾ ਲੰਬਾ ਹੁੰਦਾ ਨਾ, ਫਿਰ ਉਹਦੇ ਨਾਲ ਲਿਵ ਵੀ ਉਨੀ ਜ਼ਿਆਦਾ ਲੱਗਦੀ ਹੈ। ਇਹਦਾ ਫਿਰ ਤੁਸੀਂ ਵੇਖਿਓ ਜੇ ਜਲਸਾ ਲਾਭ ਕਿਵੇਂ ਆਊਗਾ, ਕਿਉਂਕਿ ਇੱਕ ਤਾਂ ਗੁਰੂ ਤਾਂ ਸਾਰਿਆਂ ਦਾ ਹੈ, ਗੁਰੂ ਕਿਸੇ ਇੱਕ ਦਾ ਤਾਂ ਨਹੀਂ। ਗੁਰੂ ਨਾਨਕ ਲੇਵਾ ਤਾਂ ਸਾਰੀ ਦੁਨੀਆ 'ਚ ਬੈਠੇ ਨੇ। ਹਿੰਦੂ ਧਰਮ ਨੂੰ ਤੇ ਮੁਸਲਿਮ ਤੇ ਈਸਾਈਅਤ ਨੂੰ ਮੰਨਣ ਵਾਲੇ ਵੀ ਸਾਰੀ ਦੁਨੀਆ 'ਚ ਨੇ। ਤੁਸੀਂ ਵੇਖਿਓ ਜੇ ਕਿੰਨੇ ਹੋਣਗੇ। ਔਰ ਇੱਥੇ ਜਿਹੜਾ ਕਾਨੂੰਨ ਬਣੂਗਾ ਪੰਜਾਬ 'ਚ, ਇਹ ਬਾਕੀ ਦੇਸ਼ ਦੇ ਸੂਬਿਆਂ ਲਈ ਨਜ਼ੀਰ ਬਣੂਗਾ, ਉਦਾਹਰਣ ਬਣੂਗਾ ਕਿ ਜੇ ਇੱਥੇ ਬਣ ਸਕਦਾ ਤਾਂ ਬਾਕੀ ਥਾਂ ਤੇ ਕਿਉਂ ਨਹੀਂ।
ਭਾਜੀ, ਇਹ ਗੱਲ ਇਹੀ ਆ ਨਾ, ਦੇਖੋ ਮੰਨ ਰਹੇ ਆ ਵੀ ਲੋਕ ਆਪ ਮੁਹਾਰੇ ਆ ਗਏ, ਬਹੁਤ ਧੰਨਵਾਦ ਆ ਜਿਹੜੀ ਸੰਗਤ ਪਹੁੰਚੀ ਆ, ਪਰ ਵੱਡੀ ਗੱਲ ਇਹ ਆ ਵੀ ਜਿਹੜੇ ਲੋਕ ਆਪਣੇ ਆਪ ਨੂੰ ਸਿੱਖ ਕਹਾਂ, ਜਿਹੜੇ ਮੇਰੇ ਵਰਗੇ ਕਹਿ ਰਹਾ ਵੀ ਅਸੀਂ ਪੱਗ ਬੰਨ੍ਹ ਵੀ ਸਿੱਖ ਬਣ ਗਏ ਜਾਂ ਫਿਰ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੇ, ਯਾਰ ਭਾਈ ਗੁਰਜੀਤ ਸਿੰਘ ਖਾਲਸਾ ਕਿਸੇ ਨਿੱਜੀ ਹਿੱਤ ਵਾਸਤੇ ਤਾਂ ਨਹੀਂ ਬੈਠੇ, ਉਹਨਾਂ ਦਾ ਕੋਈ ਆਪਣਾ ਮਸਲਾ ਤਾਂ ਨਹੀਂ। ਜਦ ਉਹ ਬੰਦਾ, ਜੇ ਆਪਾਂ ਮੰਨ ਲਈਏ ਵੀ ਗੁਰਜੀਤ ਸਿੰਘ ਖਾਲਸਾ ਦਾ ਆਪਾਂ ਸਾਥ ਨਹੀਂ ਦੇਣਾ, ਚਲੋ ਉਹ ਬੰਦੇ ਦਾ ਸਾਥ ਨਾ ਦਿਓ ਤੁਸੀਂ, ਘੱਟੋ ਘੱਟ ਆਪਣੇ ਗੁਰੂ ਕੇ ਨਾਮ ਪਰ ਤਾਂ ਇਕੱਠੇ ਹੋ ਸਕੀਏ। ਹਮਾਰੇ ਸਮਾਣੇ ਏਰੀਏ ਕੇ ਲੋਕ ਉਹ ਵੀ ਖੁਦਾ ਕਾ ਨਹੀਂ ਉਰਾ ਕੋਈ ਖੜਿਆ ਜੀ।
ਬਿਲਕੁਲ ਸਹੀ ਗੱਲ ਹੈ ਤੁਹਾਡੀ। ਸਾਡੀ ਕੋਸ਼ਿਸ਼ ਪਤਾ ਕੀ ਹੈ, ਸਾਡੀ ਇਹੀ ਕੋਸ਼ਿਸ਼ ਔਰ ਤੁਹਾਡੀ ਵੀ, ਤੁਹਾਡੇ ਕੈਮਰੇ ਰਾਹੀਂ ਵੀ, ਕਿ ਆ ਕੇ ਇੱਕ ਵਾਰੀ ਭਾਈ ਖਾਲਸੇ ਦਾ ਤਪ ਵੇਖ ਲਓ, ਆ ਕੇ ਉਹ ਜਗ੍ਹਾ ਵੇਖ ਲਓ ਜਿੱਥੇ ਉਹ ਬੈਠਾ ਹੈ।
ਹੂੰ
ਥੱਲੇ ਪੁਲਿਸ ਵੀ ਹੈ, ਸਾਰੀ ਦੁਨੀਆ ਨੂੰ ਵੀ ਦੀਦਾ ਹੈ, ਜਾ ਕਿਤੇ ਨਹੀਂ ਸਕਦਾ। ਤੁਸੀਂ ਹੁਣੇ ਉਹਦੀ ਆਵਾਜ਼ ਸੁਣੀ ਸੀ, ਚੜ੍ਹਦੀ ਕਲਾ ਕਿਹੋ ਜੀ ਹੈ।
ਬਹੁਤ ਜ਼ਿਆਦਾ।
ਅੱਠ ਮਹੀਨੇ ਮੈਂ ਕਿਹਾ ਕਿਸੇ ਬੰਦੇ ਨੂੰ ਕੱਲੇ ਮੰਜੇ ਤੇ ਪਾ ਲਓ, ਕਮਰੇ 'ਚ ਕਹਿ ਦਿਓ ਚੱਲ ਤੂੰ ਰੁਕ ਲਾ, ਤੁਰ ਫਿਰ ਵੀ ਲੈ, ਅੱਧਾ ਕਮਲਾ ਹੋ ਜਾਊਗਾ।
ਨਾ ਇਹ ਮੋਰਚਾ ਸ਼ੁਰੂ ਹੋਇਆ, ਸ਼ੁਰੂ ਹੋਏ ਨੂੰ ਮੈਨੂੰ ਲੱਗਦਾ ਹਲੇ ਅੱਠ ਦਸ ਦਿਨ ਹੋਏ ਸੀ। ਉਦੋਂ ਭਾਈ ਗੁਰਜੀਤ ਸਿੰਘ ਖਾਲਸਾ ਜੀ ਦੀ ਮਾਤਾ ਦੇ ਪਰਿਵਾਰ ਦੇ ਨਾਲ ਸਿਰਫ ਇੱਥੇ ਮੈਨੂੰ ਲੱਗਦਾ ਦਸ ਪੰਦਰਾਂ ਬੰਦੇ ਮਸਾਂ ਇਕੱਠੇ ਹੋਏ ਹੋਣਗੇ। ਮਾਤਾ ਜੀ ਦਾ ਸਵਾਲ ਮੈਨੂੰ ਇਹ ਸੀ, ਕਹਿੰਦੇ ਪੁੱਤਰ ਤੁਹਾਨੂੰ ਕਿਹਨੇ ਭੇਜਿਆ? ਕੋਈ ਇਸ ਕਰਕੇ ਨਹੀਂ ਕਿ ਮਾਤਾ ਦੇ ਦਿਲ 'ਚ ਕੋਈ ਡਾਊਟ ਸੀ, ਮਾਤਾ ਦੇ ਦਿਲ 'ਚ ਹੈਰਾਨੀ ਇਹ ਸੀ, ਕਹਿੰਦੇ ਵੀ ਕੋਈ ਮੀਡੀਆ ਵਾਲੀ ਸਾਡੇ ਆ ਕੇ ਸਹਾਰਾ ਹੀ ਨਹੀਂ ਲੈ ਰਿਹਾ।
ਹੈਰਾਨੀ ਸੀ ਉਸ ਗੱਲ ਦੀ ਵੀ ਪੁੱਤਰ ਤੁਸੀਂ ਕਿਵੇਂ ਆ ਗਏ ਉਰੇ, ਵੀ ਕੋਈ ਆ ਹੀ ਨਹੀਂ ਰਿਹਾ, ਮੀਡੀਆ ਵਾਲੇ ਨਹੀਂ ਆ ਕੇ ਖੜੇ। ਅਸੀਂ ਭਾਜੀ ਇੱਥੇ ਵੀਡੀਓ ਬਣਾਈ, ਚਲੋ ਪਾਈ। ਤੇ ਉਸ ਤੋਂ ਵੱਡੀ ਹੈਰਾਨੀ ਮੈਨੂੰ ਉਦੋਂ ਹੋਈ ਜਦੋਂ ਸਮੇਤ ਮੇਰੇ ਪਿੰਡ ਦੇ ਲੋਕਾਂ ਨੇ ਤੇ ਮੈਨੂੰ ਜਾਣਨ ਵਾਲੇ ਲੋਕਾਂ ਨੇ ਸਵਾਲ ਕੀਤਾ। ਭਾਈ ਖਾਲਸਾ ਜੀ ਨੇ ਇਹ ਕਿਹਾ ਸੀ, ਕਹਿੰਦੇ ਵੀ ਜੇ ਮੈਨੂੰ ਇਨਸਾਫ ਨਹੀਂ ਮਿਲਦਾ, ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ ਕਾਨੂੰਨ ਨਹੀਂ ਬਣਦਾ, ਵੀ ਪੰਜ ਤਰੀਕ ਨੂੰ ਮੈਂ ਆਪਣੇ ਆਪ ਨੂੰ ਗੋਲੀ ਮਾਰ ਲੂੰ। ਤੇ ਭਾਈ ਜੀ ਨੇ ਐਲਾਨ ਕੀਤਾ ਸੀ। ਚਲੋ ਹੁਣ ਸੰਗਤ ਨੇ ਬੇਨਤੀ ਕੀਤੀ ਆ, ਭਾਈ ਜੀ ਹਲੇ ਸਾਡੇ ਵਿੱਚ ਮੌਜੂਦ ਨੇ। ਸੋ ਕੀ ਹੋਇਆ ਭਾਈ ਸਾਹਿਬ, ਜਦੋਂ ਇਹ ਐਲਾਨ ਕੀਤਾ ਉਹਨਾਂ ਨੇ, ਔਨ ਰਿਕਾਰਡ ਮੇਰੇ ਫੋਨ 'ਚ ਵੀਡੀਓ ਪਈ ਆ, ਮੇਰੇ ਚੈਨਲ ਤੇ ਵੀਡੀਓ ਪਈ ਆ। ਮੈਨੂੰ ਲੋਕਾਂ ਨੇ ਸਵਾਲ ਪਤਾ ਹੀ ਕੀ ਕੀਤਾ, ਉਹ ਬਾਈ ਤੁਹਾਡੇ ਵਾਲੇ ਬੰਦੇ ਨੇ ਮਾਰੀ ਨਹੀਂ ਗੋਲੀ। ਲੋਕਾਂ ਦੀ ਸੋਚ ਦੇਖੋ ਜੀ ਤੁਸੀਂ, ਕਹਿੰਦੇ ਵੀ ਤੁਹਾਡੇ ਵਾਲੇ ਬੰਦੇ ਨੇ ਗੋਲੀ ਨਹੀਂ ਮਾਰੀ, ਜਦ ਕਿ ਉਹਨਾਂ ਦਾ ਸਵਾਲ ਇਹ ਹੋਣਾ ਸੀ ਵੀ ਭਾਈ ਸੰਘਰਸ਼ ਕਿੱਥੇ ਤੱਕ ਪਹੁੰਚ ਗਿਆ, ਅਸੀਂ ਆਈਏ। ਸੋਚ ਦੇਖੋ ਜੀ ਤੁਸੀਂ ਲੋਕਾਂ ਦੀ। ਇਹ ਲੋਕ ਆਪਣੇ ਆਪ ਨੂੰ ਗੁਰੂ ਦੇ ਸਿੰਘ ਕਹਿੰਦੇ ਨੇ। ਮੈਨੂੰ ਮੈਂ ਇਹ ਚੀਜ਼ਾਂ ਬੋਲਣਾ ਨਹੀਂ ਚਾਹੁੰਦਾ, ਪਰ ਅੰਦਰੋਂ ਦੁੱਖ ਲੱਗਦਾ।
ਇਹ ਨਾ ਦੋ ਗੱਲਾਂ ਹੈ ਸ਼ੇਰਾ। ਪਹਿਲੀ ਗੱਲ ਤਾਂ ਉਹੀ ਹੈ ਕਿ ਕਿਸੇ ਦੇ ਦੀਆਂ ਕੀਤੀਆਂ ਕਿਸੇ ਨੂੰ ਭਰਨੀਆਂ ਪੈ ਰਹੀਆਂ ਭਾਈ ਗੁਰਜੀਤ ਸਿੰਘ ਨੂੰ, ਜਿਹੜਿਆਂ ਨੇ ਪਹਿਲਾਂ ਮੋਰਚੇ ਵਿੱਚ ਆ ਵਿੱਚ। ਦੂਜੀ ਗੱਲ ਕੀ ਹੈ ਕਿ ਸਾਡੀ ਕੌਮ ਥੋੜੀ ਜੀ ਤਮਾਸ਼ਬੀਨ ਹੋ ਗਈ ਹੈ। ਅਸੀਂ ਤਮਾਸ਼ਾ ਵੇਖਣ ਵਾਂਗੂ ਕਰਦੇ ਹਾਂ। ਅਸੀਂ ਬਹੁਤ ਸਾਰੇ ਬੰਦਿਆਂ ਨੂੰ, ਮਤਲਬ ਸਾਨੂੰ ਐਂ ਲੱਗਦਾ ਹੁੰਦਾ ਹੈ ਵੀ ਬੰਦਾ ਜਾਂ ਤਾਂ ਜੇਲ੍ਹ 'ਚ ਹੋਵੇ ਤੇ ਜਾਂ ਸ਼ਹੀਦੀ ਪ੍ਰਾਪਤ ਕਰ ਜੇ, ਫੇਰ ਅਸੀਂ ਕਹਾਂਗੇ ਨਾ ਪਹਿਰਾ ਦੇਵਾਂਗੇ ਠੋਕ ਕੇ।
ਹਾਂ ਹਾਂ ਜੀ।
ਉਦੋਂ ਪਹਿਲਾਂ ਅਸੀਂ ਪਰਖਣ 'ਚ ਹੀ ਕੱਢ ਦਿੰਦੇ ਆ। ਉਹ ਬੰਦਿਓ ਰੱਬ ਦਿਓ, ਮੰਨ ਲਿਆ ਕਿ ਪਹਿਲਿਆਂ ਨੇ ਵੇਚੇ, ਪਰ ਇੱਕ ਵਾਰੀ ਅਸੀਂ ਤੁਹਾਨੂੰ ਇੱਕ ਵਾਰੀ ਕਹਿ ਰਹੇ ਆ, ਆ ਕੇ ਜਗ੍ਹਾ ਵੇਖ ਲਓ ਤੇ ਆ ਗਰਮੀ ਵੇਖ ਲਓ। ਤੁਸੀਂ ਵੀ ਗਰਮੀ ਘਰਾਂ 'ਚ ਵੇਖ ਹੀ ਰਹੇ ਹੋ।
ਪੰਜ ਮਿੰਟ ਏਸੀ ਬੰਦ ਹੋ ਜਾਈ, ਬੰਦੇ ਜਾਨ ਨਿਕਲਣਾ।
ਕੱਲਾ ਮੈਂ ਤੁਹਾਨੂੰ ਇਹ ਆਣਾ ਵੀ ਉਸ ਤਪ ਦਾ ਅਹਿਸਾਸ ਕਰ ਲਓ, ਅੱਠ ਮਹੀਨੇ ਕਿਵੇਂ ਕੋਈ ਬੰਦਾ ਰਹਿ ਸਕਦਾ ਹੈ? ਮੇਰੀ ਤਾਂ ਇਹ ਸਮਝ ਤੋਂ ਹੀ ਪਰੇ ਹੈ ਗੱਲ। ਮੈਂ ਨਾ ਯਾਰ ਕਮਾਲ ਦਾ ਤਪ ਹੈ ਬੰਦੇ ਦਾ। ਇਹ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਜਿਹੜਾ ਬੰਦਾ ਉਹਦੇ ਨਾਲ ਜੁੜਿਆ ਨਹੀਂ, ਉਹਦੇ ਤੋਂ ਬਿਨਾਂ ਕੋਈ ਨਹੀਂ ਕਰ ਸਕਦਾ। ਪੁਰਾਣੇ ਜ਼ਮਾਨੇ 'ਚ ਨਾ ਚਲੀਆ ਆਂਦੇ ਸੀ, ਉਹਨੂੰ ਵੀ ਆਪਾਂ ਕਹਿ ਦਿੰਨੇ ਆ, ਚਲੀਹੇ ਕੱਟੇ ਜਾਂਦੇ ਸੀ, ਮਤਲਬ ਚਾਲੀ ਦਿਨ ਤਪ ਹੁੰਦਾ ਸੀ।
ਚਲੀਏ ਕੱਟਦੇ ਨੇ।
ਬਾਬਾ ਫਰੀਦ ਜੀ ਹਰੀ ਖੂਹ 'ਚ ਪੁੱਠੇ ਲਟਕ ਜਾਂਦੇ ਸੀ, ਮਤਲਬ ਤਕਲੀਫ 'ਚ ਵੀ ਉਹਨੂੰ ਯਾਦ ਕਰਨਾ। ਆ ਸਾਡਾ ਸਿੰਘ ਕਾਨੂੰਨ ਵੀ ਬਣਵਾਉਣਾ ਤੇ ਨਾਲ ਨਾਲ ਪਤਾ ਹੀ ਨਹੀਂ ਕਿੰਨੇ ਚਲੀਏ ਕੱਟ ਰਿਹਾ। ਜਾਂ ਤਾਂ ਵੇਖ ਲਓ ਉੱਤਰ ਜਾਂਦਾ ਹੋਵੇ, ਦੱਸ ਦਿਓ।
ਇਹ ਬਹੁਤ ਲੋਕਾਂ ਨੇ, ਮੈਂ ਤੁਹਾਨੂੰ ਦੱਸਦਾ ਜੀ, ਸੌਰੀ ਸੌਰੀ ਮੈਂ ਤੁਹਾਨੂੰ ਟੋਕਦਾ, ਬਹੁਤ ਲੋਕਾਂ ਨੇ ਵਿੱਚ ਇਹ ਵੀ ਗੱਲਾਂ ਲਿਖੀਆਂ, ਕਮੈਂਟ ਕਰੇ ਥੱਲੇ, ਇਹ ਵੀ ਕਿਹਾ, ਕਹਿੰਦੇ ਭਾਈ ਰਾਤ ਨੂੰ ਰੋਟੀ ਫੜਾ ਆਉਂਦੇ ਹੋਣਗੇ।
ਵੇਖ ਲਓ ਆ ਕੇ
ਉਹ ਮੈਂ ਕਿਹਾ ਤੁਹਾਨੂੰ ਰਾਤ ਨੂੰ ਰੋਟੀ ਅਸੀਂ ਫੜਾਇਆ ਕਰਾਂਗੇ ਬਾਈ, ਤੁਸੀਂ ਉਹਦੇ ਨਾਲ ਹੀ ਬੈਠ ਜਾਓ ਉੱਪਰ ਦਿਨ ਦਿਨ।
ਯਾਰ। ਉਹਨੇ ਕਦੋਂ ਕਿਹਾ ਹੈ ਵੀ ਮੈਂ ਬਿਲਕੁਲ ਕੁਝ ਨਹੀਂ ਖਾ ਰਿਹਾ? ਉਹਨਾਂ ਨੇ ਇਹ ਕਿਹਾ ਕਿ ਮੈਂ ਰੋਟੀ ਨਹੀਂ ਖਾ ਰਿਹਾ। ਮੈਨੂੰ ਇਹ ਦੱਸੋ, ਇੰਨੀ ਕੁ ਜਗ੍ਹਾ 'ਤੇ ਬਹਿ ਕੇ ਉਹ ਰੋਟੀ ਖਾ ਵੀ ਕਿਵੇਂ ਸਕਦਾ ਯਾਰ? ਨਾ ਤੁਰਨਾ,
ਹੂੰ
ਨਾ ਕਿਤੇ ਜਾਣਾ, ਤੇ ਰੋਟੀ ਕਿਵੇਂ ਖਾ ਲੂਗਾ ਵਿਚਾਰਾ?
ਇਸ਼ਨਾਨ ਪਾਣੀ ਚਾਰ ਦਿਨ।
ਉਹਦਾ ਮਾੜਾ ਜਿਹਾ ਖਾਂਦਾ ਨਾ ਵੀ ਅੰਦਰ ਐਨਰਜੀ ਰਵੇ ਤੇ ਪਾਣੀ ਪੀ ਰਹੇ। ਉਹਨਾਂ ਨੇ ਤਾਂ ਕਿਹਾ ਨਹੀਂ ਮੈਂ ਵਨ ਵਰਤ ਤੇ ਬਹਿ ਗਏ, ਉਹਨਾਂ ਨੇ ਤਾਂ ਕਿਹਾ ਮੈਂ ਆ ਬੈਠਾ। ਹੋਇਆ ਕੀ ਹੈ ਕਿ ਮੇਰੇ ਤਾਂ ਆਉਣ ਤੋਂ ਵੀ ਪਹਿਲਾਂ ਬੈਠੇ ਨੇ, ਬਟ ਉਹਨਾਂ ਨੇ ਚੁਣਿਆ ਕਿਉਂ ਹੈ? ਮੈਂ ਅੰਦਾਜ਼ਾ ਲਾ ਸਕਦਾ, ਬਾਕੀ ਤਾਂ ਇਹ ਵੀ ਦੱਸ ਦੇਣਗੇ। ਇਹ ਸਿੰਬੋਲਿਕ ਹੈ ਕਿ ਆਹ ਵੇਖੋ ਕਿੱਥੇ ਬੈਠਾ, ਦੁਨੀਆ ਵਾਲਿਓ ਵੇਖ ਲਿਓ। ਪਰ ਮੈਂ ਹੋਰ ਗੱਲ ਆਣਾ ਸ਼ੇਰਾ, ਮੈਂ ਹਰ ਬੰਦੇ ਨੂੰ ਆਹਨਾ ਹੁੰਦਾ ਹੈ ਕਿ ਤੁਸੀਂ ਕੀ ਮੰਗ ਰਹੇ ਹੋ। ਸਭ ਤੋਂ ਅਹਿਮ ਇਹ ਹੈ, ਜਿਹੜੀ ਰਮਾਇਣ ਲਿਖੀ ਉਹ ਕਿਹਨੇ ਲਿਖੀ ਹੈ? ਬਾਲਮੀਕ ਜੀ ਨੇ। ਉਹ ਤਾਂ ਪਹਿਲੇ ਡਾਕੂ ਸੀਗੇ। ਬਾਬਾ ਬੰਦਾ ਸਿੰਘ ਬਹਾਦਰ ਜੀ, ਮੈਂ ਇਹਨਾਂ ਨੂੰ ਮਿਲਾ ਨਹੀਂ ਰਿਹਾ ਉਹਨਾਂ ਨਾਲ। ਬਾਬਾ ਬੰਦਾ ਸਿੰਘ ਬਹਾਦਰ ਜੀ ਪਹਿਲੇ ਤਾਂ ਕਰਾਮਾਤਾਂ ਵਿਖਾ ਰਹੇ ਸੀ ਗੁਰੂ ਸਾਹਿਬ ਨੂੰ ਮਿਲਣ ਤੋਂ ਪਹਿਲਾਂ ਤਾਂ।
ਮੈਂ
ਤੁਸੀਂ ਆ ਕੇ ਤਾਂ ਵੇਖ ਲਓ ਉਹ ਬੰਦਾ ਕਰ ਕੀ ਰਿਹਾ।
ਪਹਿਲਾਂ ਗੁਰਜੀਤ ਭਾਈ ਜੀ ਦੀ ਜ਼ਿੰਦਗੀ ਜੋ ਮਰਜ਼ੀ ਸੀ, ਪਰ ਅੱਜ ਅੱਜ ਦਾ ਤੁਸੀਂ ਤਪ ਦੇਖੋ ਨਾ।
ਮਾਇਆ ਨਾਲ ਵੀ ਤੁਸੀਂ ਬੈਠੇ ਨੂੰ ਵੇਖ ਲਓ ਆ ਕੇ, ਗਲਤ ਕੀ ਹੈ ਉਹਦੇ ਚ, ਦੱਸ ਦਿਓ ਗਲਤ ਕੀ ਹੈ, ਤੇ ਜੇ ਸਹੀ ਹੈ ਤਾਂ ਫਿਰ ਇਹ ਕਿਉਂ ਨਹੀਂ ਹੋਣਾ ਚਾਹੀਦਾ? ਸਿੱਧੀ ਜਿਹੀ ਗੱਲ ਹੈ।
ਤੁਸੀਂ ਕਿਸ ਤਰ੍ਹਾਂ ਇਸ ਜਿਹੜਾ ਸੰਘਰਸ਼ ਦਾ ਭਵਿੱਖ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਜਿਸ ਤਰ੍ਹਾਂ ਅੱਜ ਸਟੇਜ ਦੇ ਉੱਪਰ ਗੱਲਾਂ ਹੋਈਆਂ, ਤੁਸੀਂ ਵੀ ਕਿਹਾ ਕਿ ਜਿਹੜੇ ਆਗੂ ਆ ਉਹਨਾਂ ਦੇ ਘਰ ਘੇਰੇ ਜਾਵੇਂ, ਜਾਂ ਫਿਰ ਇਸ ਸੰਘਰਸ਼ ਨੂੰ ਹੋਰ ਕਿਸੇ ਤਰੀਕੇ ਦੇ ਨਾਲ ਆਪਾਂ ਮੋੜੀਏ ਤਾਂ ਕਿ ਸੰਘਰਸ਼ ਤਿੱਖਾ ਕਰਿਆ ਜਾ ਸਕੇ, ਇਸ ਦਾ ਭਵਿੱਖ ਕਿਸ ਤਰ੍ਹਾਂ ਦੇਖ ਰਹੇ ਹੋ?
ਪਤਾ ਕੀ ਹੈ, ਸਾਰੀ ਸੰਗਤ ਇਸ 'ਚ ਇੰਟਰਸਟਡ ਸੀ ਜ਼ਿਆਦਾ ਕਿ ਆਪਾਂ ਸਿੱਧਾ ਸੜਕ ਤੇ ਬਹਿ ਜਾਈਏ। ਮੈਂ ਸਿਰਫ ਇੰਨਾ ਕਿਹਾ ਸੀ ਕਿ ਆਪਾਂ ਤਿੰਨ ਚਾਰ ਪ੍ਰਧਾਨ ਪਹਿਲਾਂ ਘੇਰ ਲਈਏ, ਤਿੰਨ ਚਾਰ ਦਿਨਾਂ ਦੀ ਐਕਟੀਵਿਟੀ ਹੈ, ਉਹਦੇ ਫਿਰ ਲੋਕਾਂ ਨੂੰ ਵੀ ਦੱਸ ਦਈਏ ਭਾਈ ਹੁਣ ਸਾਡੇ ਲਈ ਮਜਬੂਰੀ ਆ ਚੱਲੀ, ਅਸੀਂ ਆ ਵੀ ਕਰ ਰਹੇ ਹਾਂ, ਹੁਣ ਅਸੀਂ ਸੜਕ ਰੋਕਾਂਗੇ।
ਹੂੰ
ਤੇ ਫਿਰ ਇਹਨਾਂ ਪਾਰਟੀਆਂ ਦਾ ਨਾਂ ਲੈ ਕੇ ਵੀ ਬੋਲਾਂਗੇ ਕਿ ਸਰਕਾਰ ਦੇ ਖਿਲਾਫ ਤਾਂ ਹਾਂ ਹੀ ਹਾਂ, ਉਹ ਤਾਂ ਨੰਬਰ ਇੱਕ ਹੈ, ਉਸ ਤੋਂ ਬਾਅਦ ਆ ਵੀ ਗੰਦੇ ਨੇ, ਇਹਨਾਂ ਨੂੰ ਨਾ ਸਮਝੋ ਜੇ ਕਿ ਇਹ ਚੰਗੇ ਨੇ, ਉਹ ਤਾਂ ਗੰਦੇ ਨੇ।
ਇਹਨਾਂ ਨੂੰ ਵੀ ਅਸੀਂ ਅੱਗੇ ਮੂੰਹ ਨਹੀਂ,
ਹੁੰਦਾ ਕੀ ਹੈ ਸ਼ੇਰਾ, ਸਾਡੇ ਅਕਾਲੀ ਮਾੜੇ ਕਾਂਗਰਸੀ ਚੁਣ ਲਓ, ਫਿਰ ਕਾਂਗਰਸੀ ਤੇ ਅਕਾਲੀ ਦੋਨੇ ਮਾੜੇ, ਫਿਰ ਆ ਚੁਣ ਲਓ। ਅਸੀਂ ਗੁੱਸੇ 'ਚ ਹਰਾਈ ਤਾਂ ਜਾਂਦੇ ਆ, ਪਰ ਅਗਲਾ ਜਿਹੜਾ ਬਣਾਉਣੇ ਉਹ ਉਦੋਂ ਵੀ ਖੱਚ ਨਿਕਲਦਾ।
ਅਸੀਂ ਨਤੀਜੇ ਦੇਖ ਰਹੇ ਹਾਂ,
ਸਾਨੂੰ ਚੁਣਨ ਤੋਂ ਸਾਨੂੰ ਚੁਣਨ ਤੋਂ ਪਹਿਲਾਂ ਇਹ ਵੇਖਣਾ ਪਊਗਾ ਕਿ ਅਸੀਂ ਕਿਸੇ ਵਿਜ਼ਨ ਨਾਲ ਜਾ ਰਹੇ ਹਾਂ।
ਸਾਰੇ ਵਿਆਹਾਂ 'ਚ ਇਕੱਠੇ ਹੁੰਦੇ ਨੇ।
ਇਨਕਲਾਬ ਕਹਿਣ ਨਾਲ ਤਾਂ ਨਹੀਂ ਹੁੰਦਾ ਸ਼ੇਰਾ, ਇਹੋ ਜਿਹਾ ਹੀ ਹੋਊ ਜਿਹੜਾ ਹੋ ਗਿਆ। ਤੁਸੀਂ ਉਹਦੀ ਡਿਟੇਲ ਲਈ ਸੀ ਮੁੱਦੇ ਦੀ ਕਿ ਕਿਵੇਂ ਹੋਊਗਾ? ਦੁਨੀਆ ਦੇ ਵਿੱਚ ਕੀ ਹੁੰਦਾ, ਆਪਦੀਆਂ ਪਾਲਿਸੀਆਂ ਟੀਵੀ ਤੇ ਆ ਕੇ ਡਿਟੇਲ ਚ ਬੋਲੀਆਂ ਜਾਂਦੀਆਂ ਨੇ, ਚਾਹੇ ਰਾਸ਼ਟਰਪਤੀ ਹੋਣ ਜਾਂ ਪ੍ਰਧਾਨ ਮੰਤਰੀ ਹੋਣ, ਕਿ ਸਾਡੇ ਇੱਥੇ ਹੋ ਰਿਹਾ।
ਅਸੀਂ ਉਹ ਗੱਲ ਕਹਿ ਰਹੇ ਹਾਂ ਹੁਣ ਵੀ। ਹਰ ਥਾਂ ਤੇ ਜਦੋਂ ਮੈਂ ਜਾਂਦਾ, ਉੱਥੇ ਬੱਚਾ ਮਰਿਆ ਸੀ ਪਰਸੋਂ ਖੁਦਕੁਸ਼ੀ ਕਰਕੇ। ਹੋਇਆ ਕੀ ਸੀ ਕਿ ਉਹਨਾਂ ਨੇ ਪਹਿਲਾਂ ਪੰਦਰਾਂ ਲੱਖ ਰੁਪਇਆ ਦਿੱਤਾ ਸੀਗਾ ਉਸੇ ਐਮਐਲਏ ਨੂੰ। ਮੈਂ ਕਿਹਾ ਇਹ ਵੀ ਗਲਤ ਸੀ, ਪਹਿਲਾਂ ਇਹਨੂੰ ਗਲਤ ਕਹੋ, ਨੋ ਡਾਊਟ ਕਿ ਉਸ ਬੰਦੇ ਨੂੰ ਪਤਾ ਨਹੀਂ ਸੀ ਵਿਚਾਰੇ ਨੂੰ। ਉਹ ਚੌਵੀ ਸਾਲ ਦਾ ਨੌਜਵਾਨ ਸੀ, ਪਿੰਡ ਲਈ ਕੁਝ ਕਰਨਾ ਚਾਹੁੰਦਾ ਸੀ, ਉਹਨੇ ਕਿਹਾ ਚਲੋ ਆਈ ਸਰਪੰਚੀ ਲੈ ਲਓ।
ਵੀ ਸਰਪੰਚੀ ਆਈ ਮੈਂ
ਬਟ ਇਹ ਗਲਤ ਰਸਤਾ ਹੈ। ਜਦੋਂ ਤੁਸੀਂ ਗਲਤ ਰਸਤੇ ਤੁਰ ਪੈਂਦੇ ਹੋ ਫਿਰ ਬਹੁਤ ਖਤਰਨਾਕ ਹੁੰਦਾ ਉਹ ਤੋਂ ਵਾਪਸ ਮੁੜਨਾ। ਇਮੋਸ਼ਨਲ ਸੀ, ਨਹੀਂ ਤਾਂ ਉਹਨਾਂ ਵਰਗਾ ਠੱਗ ਬਣ ਜਾਂਦਾ। ਦਿਲੋਂ ਚੰਗਾ ਸੀ ਤਾਂ ਉਹਨੂੰ ਸਮਝਿਆ ਕੁਝ ਨਹੀਂ, ਉਹਨੇ ਕਿਹਾ ਮੈਂ ਫਸ ਗਿਆ, ਉਹਨੇ ਆਪਦੇ ਆਪ ਨੂੰ ਗੋਲੀ ਮਾਰ। ਪਰ ਜਿਹੜੇ ਪੈਸੇ ਲਏ, ਜਿਹੜਾ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ, ਉਹਨੂੰ ਤਾਂ ਪਤਾ ਸੀ ਸਾਰਾ ਕੁਝ। ਅਸੀਂ ਬੈਠੇ ਇਸ ਲਈ ਸੀ ਕਿ ਇਹਨੂੰ ਫੜੋ। ਹੁਣ ਅਸੀਂ ਉੱਥੇ ਮੈਂ ਕਹੀ ਵੀ ਇਹ ਗੱਲ ਕਿ ਇਹਨਾਂ ਗੱਲਾਂ ਨੂੰ ਪਹਿਲਾਂ ਕਲੀਅਰ ਕਰਿਆ ਕਰੋ ਕਿ ਜਿਹੜੀ ਵੀ ਸਰਕਾਰ ਆਊ ਉਹ ਸਰਕਾਰ ਦਾ ਫਾਇਦਾ ਉਠਾ ਕੇ ਸਰਪੰਚ ਧੱਕੇ ਨਾਲ ਨਹੀਂ ਬਣਾਊ, ਮਿਊਨਿਸਪਲ ਕਮੇਟੀਆਂ ਨਹੀਂ ਬਣਾਊ, ਕੁਝ ਹੋਰ ਨਹੀਂ ਕਰੂ, ਹਨਾ, ਇਹ ਕੁਝ ਨਹੀਂ ਕਰੂਗੀ। ਜੇ ਅਸੀਂ ਉਹਨਾਂ ਡਿਟੇਲ ਚ ਜਾਵਾਂਗੇ। ਅੱਜ ਮੈਂ ਇੱਥੇ ਸੀ, ਆਪਾਂ ਨਾਲ ਬੰਦ ਹੋਇਆ ਉਧਰ, ਮੈਂ ਇੱਕੋ ਗੱਲ ਕਹੀ, ਮਰੇ ਕਿਹਦੇ ਨਾਲ ਬੱਚੇ? ਰੇਤ ਵਾਲੇ ਟਿੱਪਰ ਨਾਲ, ਜਿਹੜਾ ਨਜਾਇਜ਼ ਰੇਤ ਸੀ। ਕੀ ਅਸੀਂ ਰੇਤ ਦੇ ਉੱਤੇ ਕਾਨੂੰਨ ਬਣਾ ਰਹੇ ਹਾਂ ਕਿ ਨਜਾਇਜ਼ ਮਾਈਨਿੰਗ ਬੰਦ ਹੋਵੇ, ਜਿੱਥੇ ਪੰਦਰਾਂ ਹਜ਼ਾਰ ਕਰੋੜ ਦੀ ਕਰਪਸ਼ਨ ਹੈ?
ਹੂੰ
ਨਾ, ਇਹਨੂੰ ਬਦਲਦੇ ਦੂਜਾ। ਉਹ ਪਹਿਲੇ ਵੀ ਤਾਂ ਆਹੀ ਚੰਦ ਚਾੜ ਕੇ ਹਟੇ ਆ, ਉਦੋਂ ਪਹਿਲੇ ਵੀ ਆਹੀ ਚੰਦ ਚਾੜ ਕੇ ਹਟੇ ਆ। ਹੁਣ ਉੱਥੇ ਬੈਠੇ ਬੰਦੇ ਦੀ ਇੱਕ ਦਾ ਗੁੱਸਾ ਸੀ ਤੇ ਯਾਰ ਬੇਅਦਬੀਆਂ ਤਾਂ ਉਹਨਾਂ ਦੇ ਰਾਜ ਚ ਹੋਈਆਂ ਜਿਹੜੇ ਅੱਜਾਂ ਦੇ ਅਸੀਂ ਬਚਾਵਾਂਗੇ। ਉਹ ਗੁੱਸਾ ਜਾਇਜ਼ ਸੀਗਾ, ਪਰ ਆਪਾਂ ਹੁਣ ਕਾਨੂੰਨ ਬਣਾਉਣਾ ਹੈ ਤਾਂ ਸਾਨੂੰ ਸਿਰਾਂ ਦੀ ਗਿਣਤੀ ਵੀ ਵਧਾਉਣੀ ਹੈ। ਸੋ ਅਸੀਂ ਕੁਝ ਵੀ ਕਰਕੇ ਕਮੇਟੀ ਦਾ ਇਹ ਫਰਜ਼ ਬਣਦਾ ਕਿ ਜੋੜੇ ਸਾਰਿਆਂ ਨੂੰ ਔਰ ਉਹਨਾਂ ਨੂੰ ਵਾਸਤਾ ਦੇਈਏ ਕਿ ਹੁਣ ਤਾਂ ਆਜੋ ਗੁਰੂ ਲਈ, ਹੁਣ ਤਾਂ ਆਜੋ ਬਣਾ ਲਈਏ। ਔਰ ਸਾਰੇ ਧਰਮਾਂ ਦਾ, ਔਰ ਸਟੇਟ ਬਣਾ ਸਕਦੀ ਹੈ, ਕਿੰਨੀਆਂ ਸਟੇਟਾਂ ਨੇ ਹੋਰ ਬਣਾਇਆ, ਸਾਡੇ ਲਈ ਇਹ ਸੈਂਸਿਟਿਵ ਇਸ਼ੂ ਆ, ਬਣਾਓ।
ਭਾਜੀ, ਇਹੀ ਸਵਾਲ ਹੈ ਕਿ ਸਟੇਟ ਕਿਉਂ ਨਹੀਂ ਬਣਾ ਰਹੀ? ਮਤਲਬ ਜਿਹੜੀ ਸਰਕਾਰ ਹੈ ਉਹਨੂੰ ਦਿੱਕਤ ਕੀ ਹੈ ਤੁਹਾਡੇ ਹਿਸਾਬ ਨਾਲ ਵੀ ਉਹ ਜਿਹੜੇ ਆ ਕਾਨੂੰਨ ਪਾਸ ਨਹੀਂ ਕਰ ਰਹੀ ਸਰਕਾਰ?
ਮੈਨੂੰ ਲੱਗਦਾ ਉਹਨਾਂ ਦਾ ਧਿਆਨ ਹਮੇਸ਼ਾ ਹੀ ਬੇਈਮਾਨੀ ਵੱਲ ਰਹਿੰਦਾ ਹੈ, ਜਾਂ ਉਹਨਾਂ ਦਾ ਧਿਆਨ ਉਸ ਗੱਲ ਵੱਲ ਰਹਿੰਦਾ ਹੈ ਕਿ ਜਿਹਦੇ ਨਾਲ ਵੋਟ ਮਿਲ ਜੇ। ਜਦੋਂ ਆਪਣਾ ਇਕੱਠ ਥੋੜਾ ਜਿਹਾ ਵੱਧ ਗਿਆ, ਇਹਨਾਂ ਨੇ ਬਣਾ ਦੇਣਾ। ਔਰ ਇਹੀ ਬੇਸ਼ਰਮੀ ਦੀ ਗੱਲ ਹੈ।
ਉਹੀ ਗੱਲ ਚੈੱਕ।
ਮੈਨੂੰ ਦੱਸੋ, ਪਾਣੀ ਵਾਲਾ ਅਸੀਂ ਤਾਂ ਇਕੱਠਾ ਕਰੀ ਜਾਂਦੇ ਬੁੱਢੇ ਨਾਲੇ ਤੇ, ਇਹਨਾਂ ਨੇ ਪਾਣੀ ਵਾਲਾ ਬਿੱਲ ਵੀ ਬਣਾਤਾ ਉਲਟਾ, ਕਿਉਂਕਿ ਇਹਨਾਂ ਨੂੰ ਲੱਗਦਾ ਹੈ ਕਿ ਸਾਨੂੰ ਵੋਟਾਂ ਤਿੰਨ ਸੌ ਯੂਨਿਟ ਨਾਲ ਮਿਲ ਜਾਣੀਆਂ, ਹਜ਼ਾਰ ਰੁਪਏ ਨਾਲ ਮਿਲ ਜਾਣੀਆਂ, ਇਹਨਾਂ ਦੀ ਕੀ ਲੋੜ ਹੈ? ਅਸੀਂ ਇੰਡਸਟਰੀਲਿਸਟਾਂ ਤੋਂ ਪੈਸੇ ਲੈਣੇ, ਉਹਨਾਂ ਦੇ ਹੱਕ 'ਚ ਬਣਾਓ। ਬੇਅਦਬੀ ਲਈ ਕਿਉਂ ਬਣਾਈ ਹੈ? ਕੱਲ ਨੂੰ ਅਸੀਂ ਜਦੋਂ ਸਿਆਸਤ ਕਰਨੀ ਹੋਊਗੀ ਤਾਂ ਇਹਦੀ ਸਿਆਸਤ ਨਾਲ ਪਲੇ ਕਰਾਂਗੇ।
ਧਰਮ ਨੂੰ ਵਰਤਾਂਗੇ।
ਮਤਲਬ ਗੁਰੂ ਸਾਹਿਬ ਦੇ ਜੇਕਰ ਕਹਿ ਲਈਏ ਉਹ ਸਤਕਾਰ ਨੂੰ ਬਹਾਲ ਕਰਨ ਦੇ ਵਾਸਤੇ ਵੀ ਕਿਤੇ ਨਾ ਕਿਤੇ ਰਾਜਨੀਤੀ ਦੀ ਗੰਦੀ ਖੇਡ ਆ ਉਹ ਖੇਡੀ ਜਾਊ।
ਹਰ ਗੱਲ 'ਚ, ਹਰ ਗੱਲ 'ਚ ਦੱਸ ਦਿਓ ਕਿਸੇ ਗੱਲ 'ਚ ਨਹੀਂ ਹੁੰਦੀ ਤਾਂ। ਆ ਬੱਚੇ ਮਰੇ ਇੱਥੇ ਮੰਦਿਰ ਦੇ ਸਾਹਮਣੇ, ਆਹ ਮੰਦਿਰ ਸੀ, ਉਹ ਮਾਂ-ਬਾਪ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਸੀ। ਜਦੋਂ ਸੰਗਤ ਵਧੀ, ਅਸੀਂ ਸਾਰੇ ਚਲੇ ਗਏ ਔਰ ਫਿਰ ਉਹ ਸੰਗਤ ਹਮਲਾ ਮਾਰ ਕੇ ਸੜਕ ਤੇ ਆ ਗਈ, ਸਾਰੀਆਂ ਪਾਰਟੀਆਂ ਪਹੁੰਚ ਗਈਆਂ, ਨਾਲ ਹੀ ਮੁੱਖ ਮੰਤਰੀ ਸਮਾਣੇ ਆ ਗਿਆ। ਕੀ ਇਹ ਦੱਸਣਗੇ? ਜੇ ਇਹਨਾਂ ਨੇ ਐਸਡੀਐਮ ਤੇ ਡੀਐਸਪੀ ਬਦਲੇ ਤੇ ਮੀਨ ਉਹ ਨਲਾਇਕ ਸੀ। ਇੱਕ ਮਹੀਨੇ ਦੇ ਉਹ ਨਲਾਇਕ ਜਨਤਾ ਦੇ ਸਿਰ ਤੇ ਕਿਉਂ ਬਹਾਈ ਰੱਖੇ? ਏਡੀਜੀਪੀ ਇੰਟੈਲੀਜੈਂਸ ਹਰ ਰੋਜ਼ ਮੁੱਖ ਮੰਤਰੀ ਨੂੰ ਸਵੇਰ ਜਾ ਕੇ ਰਿਪੋਰਟ ਕਰਦਾ ਹੈ, ਸਾਰੇ ਪੰਜਾਬ 'ਚ ਕਿੱਥੇ ਕਿੱਥੇ ਕੀ ਕੀ ਹੋਇਆ ਦੱਸਦਾ ਹੈ। ਕੀ ਉਹਨੇ ਦੱਸਿਆ ਨਹੀਂ? ਦੱਸਿਆ ਨਹੀਂ ਤਾਂ ਉਹਨੂੰ ਸਸਪੈਂਡ ਕਰੋ। ਜੇ ਦੱਸਿਆ ਹੀ ਤਾਂ ਮੁੱਖ ਮੰਤਰੀ ਦੱਸਿਆ ਇੱਕ ਮਹੀਨੇ ਬਾਅਦ ਕਿਉਂ ਆਇਆ ਸੀ? ਐਂ ਹੀ ਆ ਅੱਠ ਮਹੀਨੇ ਦਾ ਦੱਸ ਨਹੀਂ ਰਿਹਾ। ਭਾਈ ਗੁਰਜੀਤ ਸਿੰਘ ਬੈਠੇ ਨੇ। ਮੈਂ ਆਣਾ ਅੱਜ ਅਬਰੋਡ 'ਚ ਹਜ਼ਾਰ ਬੰਦਾ ਛੱਡੋ, ਪੰਜ ਸੌ ਬੰਦਾ ਇਕੱਠਾ ਹੋ ਕੇ ਚਲਿਆ ਜਾਵੇ ਨਾ ਕਿ ਆਹ ਬਣਾਓ, ਉਹ ਉਹਦੇ ਬਾਰੇ ਵਿਚਾਰ ਸ਼ੁਰੂ ਕਰ ਦਿੰਦੇ ਨੇ ਕਿ ਇਹ ਲੌਜੀਕਲ ਗੱਲ ਹੈ ਜਾਂ ਨਹੀਂ ਲੌਜੀਕਲ। ਉਹ ਹੁੰਦੀ ਹੈ ਉਦੋਂ ਹੀ ਬਣਾ ਵੀ ਦਿੰਦੇ ਨੇ। ਆ ਕਿੰਨੀਆਂ ਉਦਾਹਰਨਾਂ ਸਨ। ਮੈਂ ਇੱਕ ਸਿਆਟਲ ਦੀ ਸੀ, ਇੱਕ ਅਮਰੀਕਾ ਦੀ ਹੋਰ ਸੀ। ਉੱਥੋਂ ਦੇ ਬੰਦੇ ਇਕੱਠੇ ਹੋ ਕੇ ਚਲੇ ਗਏ, ਆਂਦੇ ਜੀ ਆਹ ਫੈਕਟਰੀ ਗੰਦਾ ਕਰਦੀ ਹੈ। ਉਹਨਾਂ ਨੇ ਫੈਕਟਰੀ ਰੋਕੀ, ਉਹਦੀ ਜਾਂਚ ਕਰਾਈ, ਉਹਨਾਂ ਨੂੰ ਲੱਗਿਆ ਹਾਂ ਗੰਦਾ ਕਰਦੀ, ਬੰਦ ਕਰਤੀ। ਇੱਥੇ ਤੁਸੀਂ ਮੱਥਾ ਮਾਰੀ ਜਾਓ, ਅਸੀਂ ਆਪਾਂ ਲੱਗੇ ਰਹੇ ਬੁੱਢੇ ਨਾਲ। ਇੱਥੇ ਸਾਰਾ ਪੰਜਾਬ ਬੰਦ ਕਰਤਾ, ਲਿੰਕ ਰੋਡਾਂ ਤੇ ਨਾਕੇ ਲਾਤੇ ਲੈ ਲੋਕ ਨਾ ਆ ਜਾਣ, ਫੇਰ ਵੀ ਆ ਗਏ। ਪਰ ਮਾਂ ਦੇ ਪੁੱਤ ਵਾਅਦਾ ਕਰਕੇ ਸਾਹਮਣੇ ਫਿਰ ਮੁੱਕਰ ਗਏ।
ਨੀਤਾਂ ਸਾਫ਼ ਨੇ ਜੀ ਉਹਨਾਂ ਲੀਡਰ।
ਇਹ ਕੀ ਹੈ ਨਾ, ਇਹ ਇਹ ਜੇ ਬੇਸ਼ਰਮਾਂ ਨੂੰ ਅਸੀਂ ਵੀ ਚੁਣਨਾ ਬੰਦ ਕਰੀਏ।
ਹੂੰ
ਅੰਨੇ ਭਗਤ ਨਾ ਬਣੀ। ਗਲਤੀ
ਅਸੀਂ ਕੀ ਆਨੇ ਹੈ ਕਿ ਜਦੋਂ ਆ ਇੱਕ ਸਾਲ ਹੋਰ ਲੰਘ ਜੂਗਾ ਨਾ, ਤੁਸੀਂ ਵੇਖਿਓ ਜੇ, ਉਦੋਂ ਇਹ ਕਿਹੜਾ ਹੈ, ਇੱਧਰ ਹੈ, ਮੈਂ ਇੱਧਰ ਹੈ, ਇਹ ਇੱਧਰ ਹੈ, ਮੈਂ ਇੱਧਰ ਹੈ, ਬਸ ਆਹ ਕੰਮ ਚੱਲ ਪਊਗਾ।
ਹੂੰ
ਔਰ ਫੇਰ ਇਹਨਾਂ ਚੋਂ ਹੀ ਇੱਕ ਚੁਣ ਕੇ ਬਹਿ ਜਾਂਗੇ।
ਬਿਲਕੁਲ।
ਉਹ ਲੋਕ ਪਹਿਲਾਂ ਆਪਣੇ ਆਪ ਨੂੰ ਸੁਧਾਰਨ, ਫੇਰ ਕਿਤੇ ਆਪਾਂ ਗੱਲ ਕਰ ਸਕਦੇ ਆ ਵੀ ਸਿਸਟਮ ਸੁਧਰੂਗਾ। ਕਮੀ ਸਾਡੇ ਆਪਦੇ 'ਚ ਆ, ਅਸੀਂ ਮਾੜਾ ਲੀਡਰਾਂ ਨੂੰ ਕਹੀ ਜਾਂਦੇ ਆ।
ਯਾਰ, ਸਰਪੰਚੀ ਦੇ ਇਲੈਕਸ਼ਨਾਂ 'ਚ ਪਾਰਟੀਆਂ ਤਾਂ ਨਹੀਂ ਸੀ ਅਜੇ, ਆਪਾਂ ਪੰਦਰਾਂ ਹਜ਼ਾਰ ਕਰੋੜ ਰੁਪਇਆ ਲਾਤਾ, ਮੁੰਡੇ ਸਾਡੇ ਬਾਹਰ ਤੁਰੇ ਜਾਂਦੇ ਨੇ।
ਹਾਂਜੀ।
ਕਿੱਥੋਂ ਆ ਗਿਆ ਇਹ ਪੈਸਾ? ਹੁਣ ਮੈਨੂੰ ਦੱਸੋ, ਕਿਸੇ ਵੀ ਪਿੰਡ ਦਾ ਜਿਹਨੇ ਚਾਲੀ ਤੋਂ ਪੰਜਾਹ ਲੱਖ ਰੁਪਇਆ ਲਾਇਆ ਸਰਪੰਚ ਨੇ, ਉਹ ਗਾਰੰਟੀ ਖਾਊ?
ਉਹ ਤਾਂ ਖਾਊਗਾ ਜਿਹਨੇ ਲਾ ਕੇ ਬਣਿਆ ਅਗਲਾ।
ਹੋਰ ਕੋਈ ਚੰਦ ਚਾੜੂਗਾ?
ਕਿੱਥੋਂ ਪੰਜਾਬ ਉੱਨਤੀ ਦੇ ਰਾਹ
ਜਿਹੜਾ ਐਮਐਲਏ ਸੱਤ ਕਰੋੜ ਰੁਪਇਆ ਲਾਊਗਾ, ਉਹ ਸੇਵਾ ਕਰੂਗਾ? ਸੱਤ ਕਰੋੜ ਰੁਪਇਆ ਲਾ ਕੇ ਸੇਵਾ ਹੁੰਦੀ ਹੈ? ਮੈਂ ਤਾਂ ਦਿਨ ਰਾਤ ਤੁਰਿਆ ਫਿਰਦਾ, ਮੈਂ ਤੇਲ ਬਾਲ ਲੈਣਾ ਆਪਦਾ, ਆਪਦਾ ਕੰਮ ਛੱਡ ਦੂੰਗਾ, ਪਰ ਮੈਂ ਪੈਸੇ ਥੋੜੀ ਦਿੰਦਾ ਫਿਰੂ ਯਾਰ, ਹੈ ਹੀ ਨਹੀਂ ਮੇਰੇ ਕੋਲੇ। ਚੱਲ ਹੁਣ ਵੀ ਤਾਂ ਕੌਣ ਦਿੰਦਾ?
ਕੋਈ ਨਹੀਂ।
ਸਹੀ ਗੱਲ।
ਇਹ ਜਿਹੜੇ ਬੰਦੇ ਸ਼ਰਾਬਾਂ ਪਿਆਉਂਦੇ ਨੇ, ਪੈਸੇ ਵੰਡਦੇ ਨੇ, ਇਹ ਸੇਵਾ ਲਈ ਵੰਡ ਰਹੇ ਨੇ। ਆਪਾਂ ਖੁਸ਼ ਹੋ ਜਾਂਦੇ ਹਾਂ, ਲਵਾ ਤੇ ਇੰਨੇ ਪੈਸੇ, ਨਾਲੇ ਮੁੱਛ ਨੂੰ ਵੱਟ ਦੇ ਲੈਨੇ, ਬਾਅਦ ਚ ਇਹਨਾਂ ਦੀਆਂ ਜੇਬਾਂ ਚੋਂ ਹੀ ਕੱਢਦੇ ਆ।